ਘਰ ਕਿੱਧਰ ਆ ਜੀ ਆਪਣੇ? ਪਾਣੀ ਕਿੰਨਾ ਕੁ ਆਇਆ ਘਰਾਂ 'ਚ? ਘਰਾਂ 'ਚ ਕਿੰਨਾ ਪਾਣੀ ਆਇਆ?
ਉਹ ਪਾ ਕਾਲੇ ਡੁੱਬੇ।
ਤੁਹਾਡੇ ਪਿੰਡ ਕੋਈ ਨਹੀਂ ਆਇਆ?
ਆ ਨਾ, ਕੋਈ ਨਹੀਂ ਆਇਆ।
ਸਰਪੰਚ ਦਾ ਨੰਬਰ ਹੈਗਾ ਤੁਹਾਡੇ ਪਿੰਡ ਦੇ ਦਾ?
ਸਾਡੇ ਕੋਲ ਨੰਬਰ ਫੋਨ
ਆਹੀ ਬੁੱਢੀਆਂ ਮਾਈਆਂ।
ਸਰਪੰਚ ਨਾਲ ਗੱਲ ਕਰਾਓ ਜੀ ਆਪਣੇ ਨਾਲ, ਫੇਰ ਦੇਣਾ ਅਸੀਂ ਸਮਾਨ।
ਹਾਂ,
ਪੁੱਤ ਜੇ ਉਹ ਗੱਲ ਕਰ ਜੋਗਾ
ਸਾਡੇ ਕੋਲ ਨੰਬਰ।
ਨਹੀਂ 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 ਮਾਤਾ, ਸਰਪੰਚ ਗੱਲ ਕਰਨ ਜੋਗਾ ਨਹੀਂ। ਤੁਹਾਨੂੰ ਸਰਪੰਚ ਕਿਉਂ ਬਣਾਇਆ ਫੇਰ ਪਿੰਡ ਦਿਆਂ ਨੇ?
ਹਾਂ ਹਾਂ।
ਅਸੀਂ ਦੇਖ ਕੇ ਲੈਣਾ ਜਿਹੜੀ ਚੀਜ਼ ਲੱਗੂਗੀ ਸਾਨੂੰ। ਜੇ ਤੁਹਾਡੇ ਕੋਲ ਹੋਇਆ ਤਾਂ ਅਸੀਂ ਕੱਖ ਨਹੀਂ ਦੇਣਾ, ਇਹ ਦੇਖ ਲਓ।
ਅੱਛਾ ਅੱਛਾ।
ਜੇ ਚੀਜ਼ ਤੁਹਾਡੇ ਕੋਲ ਹੋਈ ਤਾਂ ਅਸੀਂ ਨਹੀਂ ਦੇਣੀ, ਜੇ ਨਾ ਹੋਈ ਤਾਂ ਅਸੀਂ ਦੇ ਕੇ ਜਾਵਾਂਗੇ।
ਹਾਂ,
ਚਲੀਏ ਘਰਾਂ ਨੂੰ।
ਚਲੋ ਆਜੋ।
ਜਿੱਦਣ ਦਾ ਮਤਲਬ ਜਿੱਦਣ ਦਾ ਪਾਣੀ ਆਇਆ ਤੁਹਾਡੇ ਕੋਈ ਨਹੀਂ ਪਹੁੰਚਿਆ?
ਇੱਥੇ ਹੀ ਖਲੋਨੇ, ਇੱਥੇ ਹੀ ਖਲੋਨੇ।
ਮਤਲਬ ਪਹੁੰਚਿਆ ਹੀ ਕੋਈ ਨਹੀਂ।
ਨਾ ਨਾ, ਪਹੁੰਚੇ ਤੇ ਇੱਥੇ ਹੀ ਖਲੋਣਾ। ਫਾਦਰ ਪਹੁੰਚੇ, ਫਾਦਰਾਂ ਨੇ ਦਵਾ- ਦਿੱਤਾ ਇਹਨਾਂ ਨਾਲ ਸਾਨੂੰ।
ਉਹ ਆਏ, ਉਹਨਾਂ ਨੇ ਇੱਥੋਂ ਦਿੱਤਾ।
ਰੋਕ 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 ਰੋਕ, ਫਾਦਰ ਪਹੁੰਚੇ ਆ ਤੇ ਫਾਦਰਾਂ ਤੋਂ ਲੈਣ ਨਹੀਂ ਜਾਂਦੇ, ਹੁਣ ਇੱਥੇ ਕਾਹਤੋਂ ਖੜੇ ਆ ਫੇ?
ਹਾਂ, ਫਾਦਰ। ਹਾਂ, ਉਹਨਾਂ ਦਿੱਤਾ ਇਹਨਾਂ ਨਾਲ।
ਦੱਸੋ। ਚੱਲ ਅੱਜ ਪਹਿਲਾਂ ਇਹਨਾਂ ਦੇ ਦੇਖ ਕੇ ਆਉਣਾ ਮੋੜ। ਚਲੋ ਮਾਤਾ, ਚਲੋ ਦਿਖਾਓ ਪਿੰਡ। ਅਸੀਂ ਪਿੰਡ 'ਚ ਪੁੱਛਣਾ ਆ ਕੱਲੇ ਕੱਲੇ ਨੂੰ। ਚਲੋ ਨਾ ਬਈ, ਅਹ, ਦੱਸੋ ਰਾਹ ਕਿੱਧਰ ਨੂੰ ਜਾਣਾ, ਦੱਸੋ।
ਆ ਇਧਰ ਹੀ ਆਈ ਗਾ ਭਰਾ, ਆਈ ਤੁਰੇ ਜਾਈ।
ਮੋੜ ਮੋੜ ਮੋੜ, ਚਲੋ ਚਲੋ। ਉਹ ਉਹ ਗਾਂ ਉਹ ਮੜਿਆ
ਆਂਢ ਗੁਆਂਢ ਪੁੱਛਦੇ ਆ ਨਾ ਵੀ ਕੀ ਹੋਇਆ।
ਕਾਹਤੋਂ ਰਹਿਣ ਦੋ ਹੁਣ? ਇਹ ਕੀ ਗੱਲ ਹੋਈ, ਰਹਿਣ ਦੋ? ਤੁਸੀਂ ਕਹਿਣ ਦੇ ਸਾਡੇ ਪਿੰਡ ਕੋਈ ਵੜਿਆ ਨਹੀਂ, ਕੋਈ ਦੇ ਕੇ ਨਹੀਂ ਗਿਆ, ਫਾਦਰ ਪਹੁੰਚਿਆ ਤਾਂ ਚਲੋ ਅਸੀਂ ਦੇਖ ਕੇ ਉਹਨੇ ਦੇ ਕੇ ਜਾਵਾਂਗੇ ਕਿਹੜੀ ਚੀਜ਼ ਦੀ ਲੋੜ ਆ। ਤੁਹਾਨੂੰ ਲੋੜ ਹੋਈ ਸਾਰੀ ਟਰਾਲੀ ਲਾ ਕੇ ਜਾਵਾਂਗੇ, ਇਹ ਵੀ ਜਵਾਨ ਆ। ਚਲੋ ਜੇ ਤੁਹਾਨੂੰ ਨਾ ਕੁਝ ਮਿਲਿਆ ਹੋਇਆ ਨਾ ਮਾਤਾ, ਪੂਰੀ ਟਰਾਲੀ ਲਾ ਕੇ ਜਾਊਂਗਾ।
ਅਸੀਂ ਕੱਲੀ ਕੱਲੀ।
ਮੋੜ ਟਰਾਲੀ ਮੋੜ, ਚੱਲ ਮਾਤਾ ਮੋਰੇ ਹੋ, ਦਿਖਾ ਪਿੰਡ। ਤੇ ਜੇ ਹੋਇਆ ਨਹੀਂ ਲੈ ਆਉਣਾ ਸਾਰਾ ਕੁਝ ਜਿੰਨਾ ਲੋੜ ਤੋਂ ਵੱਧ ਹੋਇਆ।
ਕਿਹੜੇ ਪਿੰਡ ਦੀ ਆ?
ਆ ਇਹਨਾਂ ਦੇ ਪਿੰਡ।
ਕਿਹੜੇ ਆਂਦੇ?
ਗਰਾਲਾ ਭੈਣ, ਗਰਾਲਾ, ਗਰਾਲਾ, ਤੈਨੂੰ ਪਤਾ ਹੀ ਆ ਤੁਹਾਡੇ ਵਾਲੀ ਯਾਰ ਵੱਲੋਂ ਪਾਣੀ ਆ।
ਕਿਹੜਾ ਪਿੰਡ ਆਂਟੀ? ਮਾਤਾ, ਤੁਹਾਡੇ ਪਿੰਡ ਦਾ ਹੀ ਬੰਦਾ ਸਾਡੇ ਕੋਲ ਖੜਾ ਸੀ ਉੱਥੇ ਦਸ ਮਿੰਟ ਪਹਿਲਾਂ, ਠੀਕ ਆ? ਅਗਲਾ ਕਹਿੰਦਾ ਬੋਰੀਆਂ ਭਰ ਭਰ ਕੇ ਲੈ ਕੇ ਜਾਂਦੇ, ਘਰ ਭਰਿਓ ਆ। ਤਾਂ ਤੁਸੀਂ ਕਹਿੰਦੇ ਸਾਡੇ ਵੜਿਆ ਕੋਈ ਨਹੀਂ। ਸਾਨੂੰ ਘਰ ਦਿਖਾ ਮਾਤਾ।
ਆਂਦਾ ਤੁਹਾਡੇ ਪਿੰਡ ਦਾ ਗਰਾਲੇ ਦਾ ਬੰਦਾ ਆਂਦਾ ਬੋਰੀਆਂ ਭਰ ਕੇ ਕਰਦਾ।
ਮਾਤਾ, ਸਾਨੂੰ ਘਰ ਦਿਖਾਓ। ਜੇ ਘਰੋਂ ਕੋਈ ਚੀਜ਼ ਨਾ ਨਿਕਲੀ ਤਾਂ ਅਸੀਂ ਦੇ ਕੇ ਜਾਵਾਂਗੇ, ਜਿੰਨੀ ਲੋੜ ਹੋਈ ਉਹ ਤੋਂ ਵੱਧ ਦੇ ਕੇ ਜਾਵਾਂਗੇ, ਤੇ ਜੇ ਹੋਇਆ ਲੋੜ ਤੋਂ ਵੱਧ ਤਾਂ ਹੀ ਲੈ ਕੇ ਆਉਣਾ, ਠੀਕ ਆ? ਤੁਸੀਂ ਜਿਹੜੀ ਗੱਲ ਕਹਿਣ ਦੇ ਨਾ ਵੀ ਸਾਡੇ ਪਿੰਡ ਵੜਿਆ ਹੀ ਕੋਈ ਨਹੀਂ, ਹਜ਼ਾਰਾਂ ਦੇ ਹਿਸਾਬ ਨਾਲ ਟਰਾਲੀਆਂ ਆ ਗਈਆਂ, ਸਾਲਾ ਡੇਢ ਸੌ ਬੰਦਾ ਸਾਨੂੰ ਰੋਜ਼ ਟੱਕਰਦਾ, ਰੋਜ਼ ਹੀ ਇਹ ਕਹਿੰਦੇ ਵੀ ਸਾਡੇ ਵੜਿਆ ਹੀ ਕੋਈ ਨਹੀਂ, ਤਾਂ ਸਮਾਨ ਜਾਂਦਾ ਕਿੱਥੇ ਆ? ਮੋੜ ਪਿੰਡ ਨੂੰ। ਮਾਤਾ, ਪਿੰਡ ਕੀ ਨਾਂ ਜੀ ਆਪਣਾ? ਮਾਤਾ, ਕੀ ਨਾਂ ਆਪਣਾ? ਕੋਈ ਨਾਂ ਨਹੀਂ। ਨਹੀਂ, ਅਸੀਂ ਦੇਖ ਕੇ ਆਉਣਾ, ਦੇਖ ਕੇ ਚੀਜ਼ ਦੇਣੀ ਆ, ਏਦਾਂ ਤਾਂ ਅਸੀਂ ਦੇਣੀ ਨਹੀਂ ਕਿਸੇ ਨੂੰ ਵੀ। ਚੱਲ ਮੋੜ ਮੋੜ ਪਿੰਡ ਨੂੰ, ਦੇਖ ਕੇ ਆਉਣਾ। ਮਾਤਾ, ਦੱਸੋ ਕਿਹੜਾ ਘਰ ਆਪਣੇ?
ਮੋਰੇ ਨਾ ਹੋਵੇ ਮਾਤਾ।
ਮੋਰੇ ਹੋਵੋ, ਚਲੋ
ਚਲੋ ਤੁਰੋ।
ਤੁਰੋ। ਮਾਤਾ, ਕੀ ਕਹਿਣਾ ਆ?
ਤੁਹਾਡੇ ਪਿੰਡ ਸਰਪੰਚ ਦਾ ਨਾਂ ਕੀ ਆ?
ਕਿਹਨੂੰ ਲੈ ਕੇ ਜਾਣਾ? ਇੱਕ ਮਿੰਟ ਵੀਰ, ਵਿਹਲਾ ਹੀ ਆ, ਪੰਜ ਮਿੰਟ ਵਿਹਲਾ ਹੀ ਆ।
ਸਰਪੰਚ ਦਾ ਨਾਂ ਕੀ ਤੁਹਾਡੇ ਪਿੰਡ?
ਤੈਨੂੰ ਮੈਂ ਤੇਲ ਪਵਾਉਣਾ, ਇਹਨਾਂ ਨੂੰ ਛੱਡ ਕੇ ਆ ਪਿੰਡ ਘਰ ਗਾੜੀ ਹੋ ਤੁਹਾਡੇ, ਬਿਠਾ ਇਹਨਾਂ ਨੂੰ ਇੱਕ ਨੂੰ। ਚੱਲ ਮਾਤਾ, ਬਹਿ ਮੋਟਰਸਾਈਕਲ ਤੇ। ਚੱਲ ਮੇਰਾ ਭਾਈ ਆ ਮੋੜ।
ਆਈ ਨਹੀਂ, ਆਈ ਨਾ।
ਫੇਰ ਇੱਥੋਂ ਕਾਹਤੋਂ ਲੈਣਾ? ਅਸੀਂ ਘਰ ਜਾ ਕੇ ਦੇ ਕੇ ਆਵਾਂਗੇ।
ਫੇਰ ਤੋਂ ਲੈਣਾ ਸੀ, ਫੇਰ ਤੋਂ ਲੈਂਦੇ ਆ, ਫੇਰ ਦੇ ਨਾਲ ਖਾਏ। ਤੂੰ ਦੱਸ ਵੀਰ, ਗਰੀਬਾਂ ਦੇ ਨਾਲ ਤੂੰ ਕਾ ਜਿੱਦਾਂ ਗਰੀਬ, ਜੇ ਗਰੀਬ ਹੈਗੇ ਹੀ ਆ ਤੇ ਗਰੀਬਾਂ ਦੇ ਨਾਲ ਤੂੰ ਕਾ ਜਿੱਦਾਂ ਅਸੀਂ ਤੇ ਦੇ ਨਾਲ ਖਾਏ।
ਥੇ ਦੇ ਨਾਲ ਖੜੇ ਤਾਂ ਸਾਨੂੰ ਕਾਹਤੋਂ ਰੋਕਿਆ? ਤੇ ਅਸੀਂ ਤਾਂ ਤੁਹਾਨੂੰ ਕਹਿੰਦੇ ਆ ਵੀ ਸਾਨੂੰ ਘਰੇ ਲੈ ਕੇ ਚਲੋ, ਲੋੜ ਹੋਊਗੀ ਅਸੀਂ ਦਵਾਂਗੇ।
ਆਹੋ, ਲੈ ਦੱਸ, ਐਵੇਂ ਖਲਾਰ ਲੋ ਤੁਸੀਂ ਟਰਾਲੀਆਂ।
ਵੀ ਸਾਨੂੰ ਖਿਲਾਰਿਆ ਕਿਉਂ?
ਆਹੋ।
ਤੇ ਫਾਦਰ ਨੂੰ ਰੋਕ ਲੈਣਾ ਸੀ।
ਫਾਦਰ ਨੂੰ ਰੋਕ।
ਉਹ ਕਹਿਣ ਡਏ ਆ, ਸਾਨੂੰ ਤਾਂ ਰੋਕਦੇ ਫੇ। ਕਹਿਣ ਡਏ ਆ ਫਾਦਰ ਤੁਹਾਡੇ ਕੋਲ ਪਹੁੰਚਿਆ।
ਮਾਤਾ ਹੋ।
ਆਹ।
ਜਿਹੜੀ ਗੱਲ ਗਲਤ ਗਲਤ ਆ।
ਉਹ ਚੱਲ ਪਿਆ ਜਾ ਭਾਜੀ।
ਨਹੀਂ ਨਹੀਂ ਯਾਰ, ਰੋਕਾ ਇਹ ਕਿਹੜੀ ਗੱਲ ਹੋਈ? ਮਾ- ਮਾਤਾ ਬਹਿ ਮੋਟਰਸਾਈਕਲ ਤੇ ਭਾਜੀ।
ਉਹ ਚੱਲ ਯਾਰ, ਛੱਡ ਹੁਣ।
ਸਾਡਾ ਕੀ ਮਤਲਬ ਹੋਇਆ? ਇਹ ਤਾਂ ਹਰ ਕੋਈ ਆ ਕੇ ਕਹਿਣ ਲੱਗ ਪੈਂਦਾ ਸਾਨੂੰ ਨਹੀਂ ਮਿਲਿਆ।
ਅਸੀਂ ਜਿਹੜੇ ਦੋਸ਼ੀ ਆ ਨਾ, ਅਸੀਂ ਉਹਨਾਂ ਨੂੰ ਵੀ।
ਉਹ ਯਾਰ, ਉਹਨਾਂ ਕੋ ਚਲੀਏ ਨਾ ਤਾਂ ਵਿਹਲਿਆਂ ਤੋਂ ਥੋੜੀ ਟਾਈਮ ਬਰਬਾਦ ਕਰਨਾ।
ਅੱਡੇ ਨਹੀਂ ਕੋਈ ਆਇਆ। ਜੇ ਫਾਦਰ ਆਏ ਤਾਂ ਫੇਰ ਫਾਦਰਾਂ ਨੂੰ ਰੋਕ ਲਓ।
ਚਲੋ।
ਅਰੇ ਟਰਾਲੀਆਂ ਨੂੰ ਜਿਨ੍ਹਾਂ ਦੇ ਨਿਸ਼ਾਨ ਸਾਹਿਬ ਲੱਗੇ ਆ, ਉਹਨਾਂ ਨੂੰ ਕਾਹਤੋਂ ਰੋਕਦੇ ਆ ਫੇ?
ਚਲੋ।
ਉਹ ਚੱਲ ਆ ਜਾ।